ਸੋ ਬਿਲਕੁਲ ਆਪਾਂ ਗੁਫਾ ਦੇ ਅੰਦਰ ਚੱਲੇ ਆ। ਇਹ ਜਿਹੜੀ ਗੁਫਾ ਇਧਰੋਂ ਬੰਦ ਆ। ਫਲੈਸ਼ ਜਗਾ ਲੈ ਬਾਬਾ ਜੀ। ਤੇ ਜਾ ਰਹੇ ਹਾਂ ਗੁਫਾ ਦੇ। ਚਲੋ ਬਾਬਾ ਜੀ, ਚਲੋ। ਭੈਣ ਦੀ ਆ ਬਾਬਾ ਵੱਜ ਗਿਆ ਦਮਾਲਾ। ਸੋ ਬਿਲਕੁਲ ਉਹ ਮੇਰਾ ਸਿਰ ਤੋਂ ਅਭੀ ਦੋ ਬਾਰ ਹੋ ਗਿਆ। ਭਗਤੀ ਕੀਤੀ ਸੀ ਬਾਈ। ਗੁਫਾ ਦੇ ਅੰਦਰ ਆਉਣਾ ਨਾ, ਉੱਤੋਂ ਥੱਲੇ ਕੀ ਨਾਂ ਲੈਂਦੇ, ਸਿਰ ਵੱਜਦਾ ਉੱਪਰੋਂ ਥੱਲੇ, ਬੜੀ ਮੁਸ਼ਕਲ ਅੰਦਰ ਆਏ ਆ। So welcome to guys in our new vlog. ਸਵਾਗਤ ਕਰਦੇ ਹਾਂ ਜੀ ਤੁਹਾਡਾ ਸਾਡੇ ਨਵੇਂ vlog ਦੇ ਵਿੱਚ। ਸਵਾਗਤ ਹੈ ਤੁਹਾਡਾ ਆਰਟ ਟਰੈਵਲ ਚੈਨਲ ਤੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਦਿਓ ਜੀ। ਅੱਜ ਹੈਗਾ ਜੀ ਦਿਨ ਸਾਡਾ 12ਵਾਂ ਜੰਗਲ ਦੇ ਵਿੱਚ। ਸੋ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਨੇ ਕਪਲਧਾਰਾ, ਦੁੱਧਧਾਰਾ ਤੇ ਦੁਰਵਾਸ਼ਾ ਰਿਸ਼ੀ ਦੇ, ਜਿੱਥੇ ਉਹਨੇ ਸ਼ਰਾਪ ਦਿੱਤਾ ਸੀ ਚੰਦਰਮਾ ਤੇ ਇੰਦਰ ਨੂੰ, ਕਿਉਂਕਿ ਉਹਨਾਂ ਨੇ ਉਹਦੀ ਘਰ ਵਾਲੀ ਦੇ ਨਾਲ ਗਲਤ ਕੰਮ ਕੀਤਾ ਸੀ ਤੇ ਤਾਂ ਹੀ ਚੰਦਰਮਾ ਦੇ ਵਿੱਚ ਜਿਹੜਾ ਉਹ ਫੱਟ ਜਿਹਾ ਪੈਂਦਾ ਵਾ। ਸੋ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਾਂਗੇ ਜੀ ਗੁਰੂ ਘਰ ਤੋਂ। ਸੋ ਇਹ ਹੈ ਜੀ ਗੁਰੂ ਘਰ ਗੁਰੂ ਨਾਨਕ ਸਾਹਿਬ ਜੀ ਨਾਲ ਸੰਬੰਧਿਤ, ਜਿੱਥੇ ਕਬੀਰ ਸਾਹਿਬ ਜੀ ਵੀ ਆਏ ਸੀ ਤੇ ਡਿਬੇਟ ਹੋਈ ਸੀ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ। ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਗੁਰਦੁਆਰਾ ਸਾਹਿਬ ਤੋਂ ਜੀ। ਸੋ ਚੈਨਲ ਨਾਲ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਫੋਲੋ ਜ਼ਰੂਰ ਕਰ ਦਿਆ ਕਰੋ ਬਈ। ਅਸੀਂ ਤਾਂ ਤਿਆਰ ਬਰ ਤਿਆਰ ਹੀ ਘੁੰਮਦੇ ਹਾਂ, ਬਾਕੀ ਤੁਹਾਡੀ ਇੱਛਾ। ਸੋ ਗੁਰੂ ਦਰਬਾਰ ਗੱਜ ਕੇ ਜੈਕਾਰੇ ਗਜਾਵੇ, ਝੂਲਦੇ ਨਿਸ਼ਾਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ ਅਕਾਲ। ਗੁਰਦੁਆਰਾ ਸਾਹਿਬ ਇੰਨਾ ਵੱਡਾ, ਪ੍ਰਬੰਧ ਛਿੱਕੂ ਦਾ ਕੁੜੀ ਹੋਵੇ, ਕਿਸੇ ਸੰਗਤ ਨੂੰ ਵਾੜ ਕੇ ਰਾਜੀ ਨਹੀਂ। ਜਿਹੜਾ ਇਹਨਾਂ ਨੂੰ ਪੈਸੇ ਦਿੰਦਾ ਗੁਰੂ ਘਰ ਵਾਲਿਆਂ ਨੂੰ, ਉਹਨਾਂ ਨੂੰ ਵਾੜਦੇ ਨੇ ਦੱਲੇ ਕਿਸੇ ਥਾਂ ਦੇ। ਸੋ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਨਮਸਕਾਰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲਦੇ ਹਾਂ ਜੀ ਅੱਗੇ। ਸੋ ਬਿਲਕੁਲ ਅਸੀਂ ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਨਿਕਲ ਚੁੱਕੇ ਹਾਂ ਆਪਣੀ ਮੰਜ਼ਿਲ ਵੱਲ। 5 ਕਿਲੋਮੀਟਰ ਇੱਥੋਂ ਦੂਰ ਹੈ ਕਪਲਧਾਰਾ, ਦੁੱਧਧਾਰਾ, ਨਾਲ ਦੁਰਵਾਸ਼ਾ ਰਿਸ਼ੀ, ਜਿਹਦੇ ਬਾਰੇ ਧਾਰਮਿਕ ਲੋਕ ਬੜੀ ਚੰਗੀ ਤਰ੍ਹਾਂ ਜਾਣਦੇ ਨੇ। ਸੋ ਬਿਲਕੁਲ ਤੁਸੀਂ ਦੇਖ ਸਕਦੇ ਆ, ਆਪਾਂ ਜਾ ਰਹੇ ਹਾਂ ਜੰਗਲਾਂ ਨੂੰ। ਛਤਰੀਆਂ ਆਪਾਂ ਤਾਂ ਲਈਆਂ, ਅੱਜ ਸੂਰਜ ਦੇਵਤਾ ਜੀ ਨਿਕਲੇ ਨੇ। ਸੋ ਇੱਥੇ ਧੁੱਪ ਵੀ ਜਿਹੜੀ ਆ ਬੜੀ ਭਿਆਨਕ ਨਿਕਲਦੀ ਆ। ਸੋ ਜੇਕਰ ਮੀਂਹ ਪੈਂਦਾ ਰਵੇ, ਮੀਂਹ ਵੀ ਪੈਂਦਾ ਰਹਿੰਦਾ। ਤੇ ਸੋ ਚਲੋ ਚੱਲਦੇ ਹਾਂ, ਕੋਈ ਇੰਟਰਸਟਿੰਗ ਚੀਜ਼ ਕੈਪਚਰ ਕਰਾਂਗੇ। ਇਹ ਸਾਰੇ ਜੰਗਲ ਨੇ।
ਧੁੱਪ ਆ, ਚਮੜੀ ਸਾੜ ਦਿੰਦੀ ਆ ਜੀ।
ਹਾਂਜੀ।
ਇਸ ਕਰਕੇ ਛਤਰੀ ਲੈ ਕੇ ਸਾਨੂੰ ਜਾਣਾ ਪੈਂਦਾ।
ਬਿਲਕੁਲ ਜੀ ਬਿਲਕੁਲ, ਇੰਨੀ ਧੁੱਪ ਹੈ ਕੁੜੇ, ਬੰਦਾ ਮਰ ਜਾਂਦਾ। ਮੇਰਾ ਸੜਿਆ ਆਹ ਸੜ ਗਿਆ ਸੀ ਅੱਗੇ, ਫੇਰ ਜਿੰਦਾ ਕਰਦਾ ਇਹਨੂੰ। ਸੋ ਬਿਲਕੁਲ ਆ ਬੋਰਡ ਲੱਗੇ ਨੇ, ਰਾਮ ਘਾਟ, ਸਰਕਿਟ ਹਾਊਸ, ਨਰਮਦਾ ਕੁੰਡ, ਕਪਿਲਧਾਰਾ, ਦੂਧਧਾਰਾ ਨਗਰ ਪ੍ਰਸਿੱਧ। ਹਿੰਦੀ ਵੀ ਪੜ੍ਹ ਲੈਂਦੀਆਂ ਫੌਜਾਂ, ਪੰਜਾਬੀ, ਇੰਗਲਿਸ਼। ਤੁਹਾਡਾ ਭਰਾ ਹੈ, ਮਾਸਟਰ ਡਿਗਰੀ ਕੀਤੀ ਹੈ ਫਾਈਨ ਆਰਟਸ ਦੇ ਵਿੱਚ ਖਾਲਸਾ ਕਾਲਜ ਤੋਂ। ਸੋ ਮਹਾਰਾਜ ਦੀ ਬੜੀ ਕਿਰਪਾ, ਹਰੇਕ ਭਾਸ਼ਾ ਬੋਲ ਲਈਦੀ ਕਿ ਨਹੀਂ ਬਾਬਾ ਜੀ? ਇੱਧਰ ਕਬੀਰ ਚਬੂਤਰਾ ਵਾ ਤੇ ਜਿੱਥੇ ਕਬੀਰ ਜੀ ਦੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਡਿਬੇਟ ਹੋਈ ਸੀ ਪਹਿਲੀ ਗੁਰੂ ਨਾਨਕ ਸਾਹਿਬ ਜੀ ਨਾਲ, ਬੜੀ ਇਤਿਹਾਸਿਕ ਜਗ੍ਹਾ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਕਿ ਨਹੀਂ ਬਾਬਾ ਜੀ? ਖਾਲਸੇ ਨੂੰ ਹਰੇਕ ਚੀਜ਼ ਬੋਲਣੀ ਆਉਣੀ ਚਾਹੀਦੀ ਆ। ਸੋ ਬਾਈ ਅਸੀਂ ਐਸੇ ਐਸੇ vlog ਬਣਾਉਂਦੇ ਆ ਵੀ ਜਿਹੜੇ ਡਿਫਰੈਂਟ ਹੀ ਨੇ ਚੱਲਦੇ। ਬਾਕੀ ਨਹੀਂ ਹਾਲੇ ਲੋਕ ਇੰਨਾ ਸਪੋਰਟ ਕਰਦੇ, ਪਰ ਕੋਈ ਗੱਲ ਨਹੀਂ, ਠੀਕ ਹੈ, ਚੜ੍ਹਦੀ ਕਲਾ ਵਾ। ਲੱਗੇ ਆ ਅਸੀਂ ਤੇ ਪ੍ਰਚਾਰ ਪ੍ਰਸਾਰ ਕਰਨਾ ਬਾਣੇ ਦਾ। ਐ ਤਿਆਰ ਬਰ ਤਿਆਰ, ਵੇਖੇ ਕੋਈ ਨਾ ਵੇਖੇ, ਬਾਕੀ ਚੜ੍ਹਦੀ ਕਲਾ ਤੁਸੀਂ ਵੇਖੋਗੇ ਭਰਾ। ਸੋ ਬਿਲਕੁਲ ਇੱਧਰ ਵਿਊ ਚੈੱਕ ਕਰੋ, ਖੂਹ ਵੇਖੋ, ਪੂਰਾ ਜੰਗਲ ਹੈ, ਪੂਰੀ ਧਾਰਮਿਕ ਉਹ ਜਿਹੜੀ ਕਹਿ ਸਕਦੇ ਆ ਇੱਕ ਜਗ੍ਹਾ ਵਾ। ਇੱਥੇ ਨਾ ਪਾਣੀ ਅਸੀਂ ਨਾਲ ਨਹੀਂ ਲੈ ਕੇ ਆਏ। ਸੋ ਖੂਹ ਆ, ਖੂਹ ਤੋਂ ਪਹਿਲਾਂ ਪਾਣੀ ਜਲ ਛਕਾਂਗੇ। ਬੱਚੇ ਜਿਹੜੇ ਆ ਨਾਲ ਅਸੀਂ ਚੀਮਾ ਹੋਈ ਸੌਂਦੇ ਜਾ ਰਹੇ ਆ, ਕਿਉਂਕਿ ਦੂਰ ਦਾ ਸਫ਼ਰ ਆ, ਵਾਹਿਗੁਰੂ ਵਾਹਿਗੁਰੂ ਕਰਕੇ ਵੀ ਤੇ ਵਧੀਆ। ਬਾਕੀ ਜਿੰਨਾ ਸਮਾਂ ਹੁੰਦਾ ਕੱਢ ਲਈਦਾ। ਪੀਣੇ ਵਾਲਾ ਪਾਣੀ ਹੈ, ਠੀਕ ਹੈ। ਆਹ ਦੇਖੋ ਤੁਸੀਂ ਖੂਹ ਦਾ ਜਲ ਕਿੰਨਾ ਬਿਲਕੁਲ ਸਾਫ਼ ਹੈ ਜਲ, ਐ ਬਿਲਕੁਲ ਸ਼ੀਤਲ ਜਲ। ਤੇ ਮਾਈ ਹੁਣੀ ਭਰ ਕੇ ਲੈ ਕੇ ਜਾਂਦੇ ਨੇ। ਸੋ ਯਹੀਂ ਸੇ ਜਲ ਲੈਤੇ ਹੋ? ਚਲੋ ਵਧੀਆ, ਜਲ ਛਕ ਲਓ ਬਾਬਾ ਜੀ।
ਪੀ ਲਓ ਤੁਸੀਂ।
ਇੱਧਰ ਬੀਬੀਆਂ ਵੀ ਆਈਆਂ ਹੋਰ ਜਲ ਲੈਣ, ਨਾਲ ਹੀ ਉੱਧਰ ਕੰਮ ਚੱਲਣ ਡਿਆ। ਸੋ ਪਹਿਲਾਂ ਜਲ ਛਕ ਲੈਂਦੇ। ਤੁਸੀਂ ਛਕਣਾ ਪਹਿਲਾਂ? ਹੈਂ, ਨਹੀਂ ਛਕਣਾ ਜਲ? ਆਹ ਦੇਖੋ ਬੱਚੀ ਕਿੱਡੀ ਕੁ ਛੋਟੀ ਜੀ, ਵੇਖ ਲਓ ਜਲ ਕਹਿੰਦੇ ਦੀ।
दे दे भैया, पिला दे पानी, पिला दे।
ਬੱਚੀ ਜਲ ਪਿਲਾਣਾ ਕੈਸੇ ਪਿਲਾਏਗੀ?
डाल दे भाई, डाल दे, इस बार किसे डाल दे।
ਚਲੋ ਜੀ। ਸੋ ਬਿਲਕੁਲ ਜੀ, ਖੂਹ ਦਾ ਸ਼ੀਤਲ ਜਲ ਛਕਣ ਤੋਂ ਬਾਅਦ ਫੌਜਾਂ ਵੱਧ ਚੁੱਕੀਆਂ ਨੇ ਆਪਣੀ ਮੰਜ਼ਿਲ ਦੇ ਵੱਲ। ਹੈ ਅਸੀਂ ਨੰਗੇ ਪੈਰੀ ਹਾਂ, ਪਰ ਬਾਬਾ ਜੀ ਕਿੰਕਰ ਤੇ ਚੁੱਭਦੇ ਨੇ ਹਨਾ, ਪਰ ਕੋਈ ਗੱਲ ਨਹੀਂ, ਚੜ੍ਹਦੀ ਕਲਾ, ਅਸੀਂ ਉੱਥੇ ਵੀ ਦਲਾਂ 'ਚ ਵੀ ਐਂ ਹੀ ਰਹਿੰਦੇ ਹਾਂ। ਸੋ ਇੱਧਰ ਉਹ ਨਰਮਦਾ ਮਾਤਾ ਹੈ, ਤੁਸੀਂ ਦੇਖ ਸਕਦੇ ਆ, ਆਹ ਸਾਰੀ ਨਰਮਦਾ ਮਾਈ ਆ। ਸੋ ਇੱਧਰ ਆ ਜਿਹੜੀਆਂ ਬੰਦੇ ਇਸ਼ਨਾਨ ਕਰਦੇ, ਨਰਮਦਾ ਵੀ ਜਿਹੜੀ ਆ ਸ਼ਿਵ ਜੀ ਦੇ ਨਾਲ ਇਹਨਾਂ ਦਾ ਲਿੰਕ ਸੀ ਹਨਾ। ਸ਼ਿਵ ਜੀ ਨੇ ਵੀ ਇੱਥੇ ਬੜਾ ਚਿਰ ਤਪ ਕੀਤਾ ਇਸ ਸਥਾਨ 'ਤੇ। ਸੋ ਨਰਮਦਾ ਮਾਤਾ ਸਾਰਾ ਮਾਤਿਆਂ ਦੇ ਵਿੱਚ ਜਿਹਦਾ ਹੋਰ ਵੀ ਕਈ ਕੁਆਰੇ ਡੋਲੇ ਵਾਲੀਆਂ ਨੇ। ਸੋ ਨਰਮਦਾ ਮਾਤਾ ਨੇ ਵੀ ਪ੍ਰਣ ਲਿਆ ਸੀ, ਉਹਨਾਂ ਨੇ ਕੁਆਰੇ ਰਹਿਣਾ ਤੇ ਇੱਥੇ ਜਿਹੜਾ ਆ ਕੇ ਭਗਤੀ ਕਰਦਾ ਉਹਦੇ ਵੀ ਵਰ ਸਰਾਪ ਜਿਹੜੇ ਪੂਰਨ ਹੁੰਦੇ ਨੇ ਤੇ ਬੜਾ ਤਪ ਮਿਲਦਾ ਇਸ ਧਰਤੀ 'ਤੇ। ਸੋ ਹਰੇਕ ਧਰਤੀ ਦੇ ਦਰਸ਼ਨ ਕਰੋ। ਜਦੋਂ ਦਲ ਪੰਥ 'ਚ ਜਾਂਦੇ ਉਦੋਂ ਗੁਰੂ ਘਰਾਂ ਦੇ ਹੋਰ ਦਰਸ਼ਨ ਕਰਦੇ ਹਾਂ, ਜਦੋਂ ਇੱਧਰ ਆਉਂਦੇ ਹਾਂ ਸੋ ਇਹਨਾਂ ਦੇ ਵੀ ਦੇਵੀ ਦੇਵਤਿਆਂ ਜਿਹੜੀਆਂ ਸਥਾਨਾਂ ਨੇ ਉਹਨਾਂ ਦੇ ਵੀ ਅਸੀਂ ਦਰਸ਼ਨ ਮੇਲੇ ਕਰਦੇ ਹਾਂ। ਚਲੋ ਚੱਲਦੇ ਹਾਂ। ਇੱਕ ਆ ਹੁਣ ਆ ਜਿਵੇਂ ਹੌਲੀ ਹੌਲੀ ਨਾ ਸਾਰੇ ਇੱਥੇ ਨਾ ਮੰਦਿਰ ਬਣਦੇ ਜਾਂਦੇ।
ਕੌਣ ਕੌਣ ਆਇਆ ਸੀ ਪਹਿਲਾਂ?
ਪਹਿਲਾਂ ਇੱਥੇ ਜੰਗਲ ਸੀ, ਕੁਛ ਵੀ ਨਹੀਂ ਸੀ। ਹੁਣ ਇੱਥੇ ਚਾਰੇ ਪਾਸੇ ਜਿਹੜੇ ਆ ਮੰਦਿਰ ਬਣਦੇ ਜਾਂਦੇ, ਜਿਉਂ ਜਿਉਂ ਲੋਕਾਂ ਨੂੰ ਸੰਤਾਂ ਨੂੰ ਪਤਾ ਲੱਗ ਜਾਂਦਾ, ਲੋਕ ਇੱਥੇ ਆ ਕੇ ਜਗ੍ਹਾ ਲਈ ਜਾਂਦੇ ਨੇ, ਰਹੀ ਜਾਂਦੇ। ਹੁਣ ਜਗ੍ਹਾ ਦਾ ਰੇਟ ਵੀ ਪਹਿਲਾਂ ਕਈ ਸਾਲਾਂ ਪਹਿਲਾਂ 21,000 20,000, ਹੁਣ ਬੜਾ ਵੱਧ ਗਿਆ। ਸੋ ਅੱਗੇ ਜਿਹੜਾ ਸਥਾਨ ਉੱਥੇ ਸੀਤਾ ਰਾਮ ਜੀ ਦੇ 100 ਸਾਲ ਤੋਂ ਪਿਛਲੇ 200 ਸਾਲ ਹੀ ਹੋ ਚੱਲਿਆ ਉੱਥੇ ਜਿਹੜੇ ਜਾਪ ਚੱਲਦੇ ਨੇ। ਬਾਈ ਘਰ ਚੈੱਕ ਕਰੋ ਹਨਾ ਬਾਬਾ ਜੀ, ਘਰ ਬਹੁਤ ਸੋਹਣੇ ਨੇ ਇੱਥੇ ਛੋਟੇ ਛੋਟੇ।
ਹੂੰ।
ਹਾਂ ਬਾਬਾ ਜੀ ਜਿਨ੍ਹਾਂ ਦੀ ਬੋਰਡ 'ਤੇ ਫੋਟੋ ਲੱਗੀ ਆ, ਇਹਨਾਂ ਦੀ ਘੱਟੋ ਘੱਟ ਨਹੀਂ ਤੇ 150 ਤੋਂ 200 ਸਾਲ ਉਮਰ ਸੀ। ਹੁਣ ਚੜ੍ਹਾਈ ਕਰ ਚੁੱਕੇ ਨੇ। ਇਹਨਾਂ ਦਾ ਸਥਾਨ ਹੈ ਅੱਗੇ, ਜਿੱਥੇ 100 ਪਿਛਲੇ 100 150 ਪਿਛਲੇ ਤੋਂ 150 200 ਸਾਲ ਹੋ ਸਕਦੇ ਸੀਤਾਰਾਮ ਸੀਤਾਰਾਮ ਦੇ ਜਾਪ ਚੱਲ ਰਹੇ ਨੇ। ਉਹਦੇ ਆਪਾਂ ਨੂੰ ਅਗਲੇ vlog 'ਚ ਤੁਹਾਨੂੰ ਦਰਸ਼ਨ ਕਰਵਾਉਂ। ਹੁਣ ਆਪਾਂ ਅਗਲੀ ਮੰਜ਼ਿਲ ਸਾਡੀ 4 ਕਿਲੋਮੀਟਰ ਦੂਰ ਆ, ਅਸੀਂ ਤੁਰ ਰਹੇ ਹਾਂ। ਥੱਲੇ ਚੱਪਲਾਂ ਪਾਈਆਂ ਨਹੀਂ ਆ, ਪਰ ਕੋਈ ਗੱਲ ਨਹੀਂ, ਚੜ੍ਹਦੀ ਕਲਾ, ਚੱਲਦੇ ਹਾਂ ਜੀ ਅੱਗੇ। ਸੋ ਬਿਲਕੁਲ ਬਾਬਾ ਜੀ ਨੂੰ ਅਸੀਂ ਬਿਠਾਤਾ ਆ। ये हमारे भैया जी हैं जिन्होंने लिफ्ट दिया है। तो बाबा जी हाइकिंग करके ਚੱਲੇ ਨੇ तो मैं पीछे आऊँगा। <laughs> ठीक है जी, आप जाइए, मैं आता हूँ किसी के साथ। हम चले। ला भाई, ਨਾਲ ही आ गया भाई। चलो भाई, ठीक है, बढ़िया है। तो फिर तो अच्छा, इधर सीजन के, हाँ वो गुरु पूर्णिमा है ना, उसका सीजन चल रहा है।
एक महीना रहेगा अभी इधर।
अच्छा
सावन का महीना कांवर वाला चलता है।
अच्छा, हम तो इधर ही हैं फिर हम तो भाई। ਸੋ ਬਿਲਕੁਲ ਆਪਾਂ ਹੁਣ ਹਾਈਕਿੰਗ ਕਰਕੇ ਮੁੜਦਾ, ਲਾਲ ਵਾਲਾ ਫੜਿਆ ਡੰਡਾ ਬਾਈ ਦਾ, ਬਚ ਲੈ ਕੈਮਰਾ ਦਾ। ਸੋ ਬਿਲਕੁਲ ਉਤਰਾ 4-5 ਕਿਲੋਮੀਟਰ ਜੰਗਲ ਹੀ ਜੰਗਲ ਆ। ਚੈੱਕ ਕਰੋ ਯਾਰ, ਤੁਸੀਂ ਵੈਦਰ ਚੈੱਕ ਕਰੋ, ਸਿਰਾ ਹੀ ਆ ਕੰਮ ਇੱਧਰ ਵੀ। ਉਧਰ ਨਦੀ ਜਾਂਦੀ ਹੈ, ਨਦੀਆਂ ਦੇ ਵੀ ਦਰਸ਼ਨ ਕਰਾਂਗੇ। ਚਲੋ ਬਾਕੀ ਅੱਗੇ ਜਾ ਕੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਫੁੱਲ ਜੰਗਲ। ਅੱਛਾ, ਹਰ ਸਾਲ ਲਗਾਤੇ ਹੋ ਇਧਰ?
हाँ भैया।
ਚਲੋ ਬੜੀਆ ਹੈ। ਸੋ ਬਿਲਕੁਲ ਤੁਸੀਂ ਦੇਖ ਸਕਦੇ ਆ, ਸਾਨੂੰ ਲਿਫਟ ਮਿਲ ਗਈ ਸੀ, ਵਧੀਆ ਗੱਲ ਆ ਬਈ ਯਾਰ, ਅਸੀਂ ਆ ਗਏ ਆ, ਚੰਗਾ ਹੋ ਗਿਆ, ਵਧੀਆ ਹੋ ਗਿਆ। ਸੋ ਬਿਲਕੁਲ ਇੱਧਰ ਦੇਖ ਸਕਦੇ ਹਾਂ ਅਸੀਂ ਟੂਰ ਟਰੈਵਲ ਵਾਲੀਆਂ ਗੱਡੀਆਂ ਬਹੁਤ ਆ। ਜਿਹੜਾ ਸਾਉਣ ਦਾ ਮਹੀਨਾ ਇੱਥੇ ਕਾਫੀ ਭੀੜ ਰਹਿੰਦੀ ਆ, ਤਾਂ ਕਰਕੇ ਲੋਕ ਇੱਥੇ ਕੰਮ ਵਗੈਰਾ ਕਰਨ ਆਉਂਦੇ ਨੇ। ਤੇ ਉਹ ਜਿਹੜੇ ਭਈਏ ਸੀ, ਉਹਨਾਂ ਨੇ ਭਰਾਵਾ ਆਪਣੀਆਂ ਪੰਜਾਬ ਕਹਿੰਦੇ ਅਸੀਂ ਇੱਧਰ ਰੇਹੜੀਆਂ ਲਾਈਆਂ, ਉੱਧਰ ਸਾਡੇ ਭਰਾ ਹੋਣੀ ਚਲਾਉਂਦੇ ਨੇ। ਪੂਰਾ ਬਿਜ਼ਨਸ ਜਿਵੇਂ ਵੱਡੇ ਯਾਰ ਫਿਰ ਆਪਣੀਆਂ ਉਹ ਖੋਲ੍ਹਦੇ ਨੇ ਫਰੈਂਚਾਈਜ਼ੀਆਂ ਦੂਜੀਆਂ ਦੀਆਂ ਨਾ, ਨਹੀਂ ਮੈਂ ਫਰੈਂਚਾਈਜ਼ੀਆਂ ਪੰਜਾਬ ਦੇ ਵਿੱਚ ਥਾਂ ਥਾਂ 'ਤੇ ਰੇਹੜੀਆਂ ਲੱਗੀਆਂ ਹੋਈਆਂ ਨੇ, ਰੇਹੜੀ ਫਰੈਂਚਾਈਜ਼ੀ। ਸੋ ਬਿਲਕੁਲ ਕਪਲਧਾਰਾ, ਜਿੱਥੇ ਦੁੱਧ ਧਾਰਾ ਜਿਹਨੂੰ ਬੋਲਦੇ, ਦੁੱਧ ਵਰਗਾ ਪਾਣੀ ਚਿੱਟਾ ਉੱਥੇ ਜਿਹੜਾ ਮਿਲਦਾ। ਸੋ ਚਲੋ ਚੱਲਦੇ ਹਾਂ ਅੱਗੇ ਕਪਲਧਾਰਾ, ਫਿਰ ਬਾਅਦ ਚ ਕੋਈ ਨਾ ਕੋਈ ਛਕਦੇ ਹਾਂ, ਚੱਲਦੇ ਗਏ। आज तो नर्मदी है। कब आए?
हम लोग अभी जस्ट आए।
कहाँ, किस कैसे हैं?
दो बाइक थे।
अच्छा, हम तो ढूंढ रहे थे। चलो भाई, चले फिर करें दर्शन।
हाँ, आप लोग को पाके अच्छा लगा।
ये हमारे आश्रम वाले भैया जो बाबा जी के साथ ही रहते हैं।
आपको जाने नहीं देंगे बाहर।
चलो भाई, तो ये भी आ रहे हैं, चलते हैं अभी, सभी दर्शन करेंगे कपिल धारा के, ये सभी आश्रम वाले। अच्छा, बाइक लेके आए?
जी।
चलो लगाओ फिर कहीं।
मैं देखा इंस्टाग्राम आईडी आपका।
बाइक वाला लगाने ले, बाइक वाला बाइक लगा ले, बाकी चाहे पैदल चलते हैं।
जी जी, हम लोग पैदल।
चलो आओ, ਚਲੋ ਜੀ ਆਪਣੇ ਨਾਲ। ਅੱਛਾ, ਬੈਠ ਜਾ, ਬੈਠ। ਇਹ ਜਿਹੜਾ ਬਾਬਾ ਜੀ ਇੱਕ ਪਿਛਲੇ ਕਈ ਸਾਲਾਂ ਤੋਂ ਇਵੇਂ ਨੇਤਰਹੀਣ ਤੇ ਇਵੇਂ ਬਹਿੰਦੇ ਨੇ।
ਇਹ ਦੋ ਵਾਰ
नहीं, जगह बहुत अच्छी है, वही मतलब बदलाव की बात बता रहा हूँ।
ਬਦਲਾਅ ਦੀ ਗੱਲ ਕਰਦਾ ਨਾ, ਮੁੰਬਈ ਦਾ ਫੈਸ਼ਨ ਤੇ ਅਮਰਕੰਟਕ ਦਾ ਮੌਸਮ ਜਦ ਮਰਜੀ। ਸ਼੍ਰੀ ਰਾਮ ਕੰਦਮੁਲ, कंदमूल ये क्या होता है जी?
जी।
ये फल है।
ये भगवान राम,
ये भगवान खाए वनवास में राम कंदमूल है।
अच्छा जी, खाएंगे?
अब हम लोग वापसी में खाएंगे
खाने में ठंडा और मीठा होता है।
चलो वापसी में खाते हैं जी, फिर आते हैं जी।
पेट के लिए लाभकारी खाद्य।
इसको।
10 एक पीस देते हैं, 10 एक पीस देते हैं।
भगवान राम जब वनवास में रहे तो 14 साल इसी को खाए हैं।
ਅੱਛਾ।
इससे होता क्या है?
ये मीठा
ये मतलब स्वाद
ਇਹ ਯਾਰ
लगता है।
में सही है।
ਬਾਬਾ ਜੀ, ਇਹਦੇ ਨਾਲ ਪਤਾ ਕੀ ਚੀਜ਼ ਹੁੰਦੀ ਹੈ, ਜਿਹੜੀ ਜਦੋਂ ਤਪੱਸਿਆ ਕਰਦੇ ਨਾ ਆਪਾਂ, ਇਹ ਜਿਹੜੀਆਂ ਚੀਜ਼ਾਂ ਸਾਡੇ ਕੰਮ ਆਉਂਦੀਆਂ, ਭੁੱਖ ਨਹੀਂ ਲੱਗਦੀ ਇਹਦੇ ਨਾਲ।
अच्छा।
ਜਿਵੇਂ ਆਪਾਂ ਜਲ ਛਕਦੇ ਹਾਂ, ਜੇ ਮੰਨ ਲਓ ਜੰਗਲ 'ਚ ਹੋਰ ਤੇ ਕੁਝ ਮਿਲਦਾ ਨਹੀਂ ਹੈ, ਉੱਥੇ ਕਿਹੜੀ ਰੋਟੀ ਪਕਾਉਣੀ ਸੀ ਰਾਮ ਜੀ ਨੇ, ਜਾਂ ਨਾਲ ਚੁੱਲ੍ਹਾ ਚੱਕਿਆ ਸੀ, ਫਿਰ ਇਹ ਜਿਹੜੇ ਫਲ ਹੁੰਦੇ ਨੇ ਉਹ ਖਾਤੇ ਹੈ, ਸਮਝੇ, ਕਿ ਜਿਸਸੇ ਭੁੱਖ ਨਹੀਂ ਲੱਗਦੀ ਜਲਦੀ। ਸੋ ਇਹ ਸੀ ਰਾਮ ਫਲ ਜਿਹੜਾ ਆਪਾਂ ਦੇਖਿਆ। ਹੁਣ ਆਪਾਂ ਜਾ ਰਹੇ ਹਾਂ ਬਿਲਕੁਲ ਕਪਿਲ ਧਾਰਾ, ਜਿਹਨੂੰ ਜਿਹੜੀ ਦੁੱਧ ਵਰਗੀ, ਬਿਲਕੁਲ ਦੁੱਧ ਧਾਰਾ ਜਿਸੇ ਬੋਲਦੇ हैं, ਵਹਾਂ ਜਾ ਰਹੇ ਹਾਂ ਜੀ। ਚਲਤੇ। ਇਸ ਤਰ੍ਹਾਂ ਛੋਟੀਆਂ ਛੋਟੀਆਂ ਦੁਕਾਨਾਂ, ਮੰਦਿਰ ਜਿਹੜੇ ਹੁਣ ਜਿਹੜਾ ਕਾਫੀ ਡਿਵੈਲਪ ਹੋ ਗਿਆ, ਤੇ ਇਹਨਾਂ ਦਿਨਾਂ ਦੇ ਵਿੱਚ ਇੱਥੇ ਕਾਫੀ ਉਹ ਰਹੂਗੀ। इन दिनों में तो काफ़ी भीड़ रहती है ना? हाँ, पूरा एक महीना तो ऐसे ही चलेगा काम।
हाँ, बहुत भीड़, बहुत ज़्यादा ओवर भीड़।
अभी बहुत ज़्यादा रहेगा यहाँ, पूरा जगह नहीं मिलेगा चलने के लिए सही से।
जी।
अच्छा, अभी तो जब वो चालू हो जाएगा मानसून तभी होगा ना?
गाड़ी तो ला नहीं सकते यहाँ। हाँ, सोमवार से, सोमवार अभी स्टार्ट।
सोमवार से चालू है।
सोमवार से।
हाँ, सोमवार से स्टार्ट पूरा बहुत भीड़।
सोमवार,
आज एतवार, आज संडे है,
शनिवार, सैटरडे।
आज शनिवार,
शनिवार है आज।
शनिवार।
ਤੇ ਸੋਮਵਾਰ ਤੋਂ ਬਾਈ ਪੂਰਾ ਇੱਥੇ ਇਕੱਠ ਹੋ ਜਾਣਾ।
जलेश्वर में तो बहुत ही ज्यादा भीड़ रहता है।
आप तो इधर आते रहते होगे ना?
हाँ, कई बार आ चुके हैं, आते रहते हैं, ये
जलेश्वर में हाँ, उधर परली साइड में ना, उधर
हाँ, उधर
अलाउ तो नहीं है मतलब कि अपने मन से
भी जाना, उधर भी हम पैदल ही चले जाते हैं।
सोमवार को जाइएगा, सोमवार को जाइए।
कभी कभार जाते हैं, मतलब कि कोई
अच्छा
सावन सोमवार, फर्स्ट सोमवार, फर्स्ट सोमवार को बहुत भीड़ रहेगा, बहुत ज्यादा।
पेरेंट्स आ गए हम लोग के घर पे तो नहीं तो ऐसे नहीं जाने देते घूमने बाहर, उतना अलाउ नहीं है ना।
ਠੀਕ ਹੈ, ਸੋਮਵਾਰ ਜਲੇਸ਼ਵਰ ਚੱਲਾਂਗੇ ਬਾਬਾ ਜੀ ਭੀੜ 'ਚ, ਨਾਲੇ ਪੂਰੇ vlog ਬਣਾਵਾਂਗੇ, ਚੱਲਾਂਗੇ।
वहाँ भी इतना भीड़ रहता है ना।
ਸੋ ਇੱਧਰ ਵੀ ਚੱਲ ਰਿਹਾ ਸਾਰਾ, ਚੱਲਦੇ ਅੱਗੇ, ਪਹੁੰਚਦੇ ਅੱਗੇ।
वो इतनी यहाँ से कितनी दूर है?
ਹਾਂਜੀ ਮਹਾਰਾਜ ਜੀ, ਚੁੰਨੀ ਕਿਤਨੇ का है ये? हैं, कितने का? ਕਬ ਆਏ? ਉਹ ਨਾਲ ਵਾਲੇ ਨਾ ਆਪਣੇ। ਸੋ ਬਿਲਕੁਲ ਇੱਕ ਹੋਰ ਰੇਲਿੰਗ ਤੁਹਾਨੂੰ ਦਿਖਾਉਂਦੇ ਆ। ਸੋ ਜਿਹੜੀਆਂ ਇੱਥੇ ਰੇਲਿੰਗਾਂ ਵਗੈਰਾ ਨਾ, ਉਹਨਾਂ ਨਵੀਆਂ ਬਣਾਤੀਆਂ। ਇੱਧਰ ਦੁੱਧ ਧਾਰਾ ਜਿਹੜੀ ਤੁਹਾਨੂੰ ਵਿਖਾਉਣੀ ਆ।
जाए ना तो
ਸੋ ਬਿਲਕੁਲ
भाई आके वहाँ से फोटो।
चले, वो बोल रहे हैं ज़्यादा आदमी तो नहीं। चले भैया।
वो एक साथ मत जाओ इतने आदमी।
हाँ, वो कुछ नहीं होता, चलो यार। अच्छा, नहीं, पहले मैया लोग जाएंगे। हाँ
नहीं, आप ही जाइए, आप ही जाइए, आप ही जाइए, ये भी जाएंगे, फिर जाएंगे हम लास्ट में।
जी। जी जी,
अभी तीन आदमी गए हैं।
डरिए नहीं, नहीं टूटेगा, नहीं टूटेगा। वो तड़के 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 तड़के, वो गिर गया भाई, गिर गया, गिर गया, बच गया भैया। देखा आपने, गिर गया वो, बचा कि नहीं?
जी।
देखो देखो भैया, नीचे नहीं बचा ना, वो रहा। अरे पकड़ो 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 भाई, पकड़ो पकड़ो। ਲੈ ਬਾਈ ਯਾਰ, ਇੱਥੇ ਜਾਂਦੇ ਤੇ ਇੱਕ ਵਾਰੀ ਤਾਂ ਰੰਗ ਬਾਈ ਬੰਦੇ ਦੇ ਉੱਡ ਹੀ ਜਾਂਦੇ ਨੇ, ਉਹ ਤੁਹਾਡਾ ਭਲਾ ਹੋ ਜੇ। ਸੋ ਬਿਲਕੁਲ ਅਸੀਂ ਪਹੁੰਚ ਚੁੱਕੇ ਹਾਂ ਜੀ ਰੇਲਿੰਗ ਤੇ, ਇੱਥੋਂ ਤੁਹਾਨੂੰ ਕਲੀਅਰ ਵਿਖਾਉਂਦੇ ਹਾਂ।
चलो भाभी चलो।
ਚਲੋ ਜੀ ਚਲੋ।
ਇਹਦੇ ਥੱਲੇ ਦੇਖੋ, ਓ ਭਾਈ ਸਾਹਿਬ, ਓ ਹੋ ਹੋ ਹੋ, ਨੀਚੇ ਦੇਖੋ ਭਾਈ, ਆਹ ਦੇਖੋ ਜੀ, ਇਹ ਜਿਹੜੀ ਤੁਹਾਨੂੰ ਵਿਖਾਉਣੀ ਸੀ ਦੁੱਧ ਧਾਰਾ।
आईफोन में मेरे को भी डर लगा करता है।
ਪਾਣੀ ਦੇਖੋ, ਪਾਣੀ ਦੇਖੋ ਬਾਈ, ਪੂਰਾ ਚਿੱਟਾ ਦੁੱਧ ਵਰਗਾ ਪਾਣੀ। ਉਹ ਖੋ ਥੱਲੇ ਲੋਕ ਜਿਹੜੇ ਐਵੇਂ ਜਿਹੜੇ ਬੇਕਾਰ ਲੋਕ ਜਿਹੜੇ ਧਾਰਮਿਕ ਸਥਾਨ ਤੇ ਆ ਕੇ उसको बदनाम करते हैं, ऐसे लोग होते हैं। ठीक है, स्नान करो भाई, कोई समझ में आ तो रहा है नहीं। तो इधर भी ਉਹ ਤੇਰੀ ਭੈਣ ਥੱਲੇ ਚੱਲੇ, ਇੱਥੋਂ ਭਰਾ ਚੱਲੇ ਥੱਲੇ ਨੂੰ, ਬਚ ਗਏ। ਸੋ ਇਧਰ ਰੇਲਿੰਗ, ਸੋ ਇਹ ਦੁੱਧ ਧਾਰਾ। ਸੋ ਆਪਾਂ ਚੱਲਦੇ ਹਾਂ ਇੱਧਰ, ਜੰਗਲ ਦਾ ਵਿਊ ਚੈੱਕ ਕਰੋ। ਬੱਲੇ ਬੱਲੇ ਭਾਈ ਸਾਹਿਬ, हमारे बाबा जी छाता छोड़ दिए हैं, अभी लेने जा रहे हैं। ਚਲੋ ਜੀ, ਦੁੱਧ ਧਾਰਾ ਦਾ ਹੋ ਗਿਆ। ਸੋ ਆਪਾਂ ਉਧਰ ਥੱਲੇ ਜਾਣਾ ਵਾ ਗੁਫਾ ਦੇ ਵਿੱਚ, ਤੁਹਾਨੂੰ ਦਿਖਾਉਣੀ ਕਈ ਸਾਲ ਪੁਰਾਤਨ ਗੁਫਾ ਬਾਈ, ਉਹ ਦਿਖਾਉਣੀ ਆ ਹੁਣ ਤੁਹਾਨੂੰ। ਚਲੋ ਚੱਲਦੇ ਆ, ਨਾਲੇ ਤੁਹਾਨੂੰ ਰੇਲਿੰਗ ਦਿਖਾਈ ਸੀ, ਹੁਣ ਇਹਦੇ ਤੋਂ ਥੱਲੇ ਚੱਲਦੇ ਆ। ਸੋ ਇੱਥੇ ਸਾਧੂ ਸੰਤਾਂ ਦੀ ਧਰਤੀ ਆ, ਸਾਰਾ ਕੁਝ ਆ। ਦੇਖੋ ਲੋਕ ਦਰਸ਼ਨ, ਇਹਨੂੰ ਕਹਿੰਦੇ ਨੇ ਕਪਲ ਧਾਰਾ, ਮੱਧ ਪ੍ਰਦੇਸ਼ ਦੇ ਵਿੱਚ ਬਿਲਾਸਪੁਰ ਦੇ ਨੇੜੇ। ਸੋ ਬਿਲਕੁਲ ਆ ਦੇਖੋ ਲੋਕ ਆ ਜਾ ਰਹੇ ਨੇ, ਤੁਹਾਨੂੰ ਐਵੇਂ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਵਾਂਗੇ। ਚਲੇ ਜੀ, ਚਲੋ ਬਈ ਪੂਰੀ।
हाँ चलो नीचे चले, नीचे जाए ना।
ਉਧਰ ਕੁਝ ਬੰਦੇ ਸੀ ਜਿਹੜੇ ਸਾਡੇ ਨਾਲ ਫੋਟੋਆਂ ਲੈਂਦੇ ਸੀ। ਸੋ ਫੋਟੋਆਂ ਲੈਣ ਤੋਂ ਬਾਅਦ ਬਿਲਕੁਲ ਆਪਾਂ ਜਾ ਰਹੇ ਹਾਂ ਜੀ ਥੱਲੇ ਦੁਰਵਾਸ਼ਾ ਰਿਸ਼ੀ ਦੀ ਜਗ੍ਹਾ ਤੇ, ਜਿੱਥੇ ਕਿ ਉਹਨਾਂ ਨੇ ਸ਼ਰਾਪ ਦਿੱਤਾ ਸੀ। ਸੋ ਪੂਰੀ ਕਹਾਣੀ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਜਿਹਦੇ ਨਾਲ ਵਿਵਾਦ ਵੀ ਹੋ ਸਕਦਾ ਵਾ ਤੇ ਮੇਰਾ ਵਿਰੋਧ ਵੀ ਹੋ ਸਕਦਾ ਵਾ ਧਾਰਮਿਕ ਸਥਲਾਂ ਦੇ ਵੱਲੋਂ, ਤੇ ਇਸ ਲਈ ਮੈਂ ਇਸ ਚੀਜ਼ ਨੂੰ ਅਵੋਇਡ ਕਰੂੰਗਾ ਤੇ ਉਹ ਮੈਂ ਤੁਹਾਨੂੰ ਨਹੀਂ ਦੱਸ ਸਕਦਾ। ਬਾਕੀ ਜਿਹੜੇ ਪੜ੍ਹੇ ਲਿਖੇ ਵਿਦਵਾਨ ਨੇ, ਕੀ ਪਤਾ ਕਮੈਂਟਾਂ 'ਚ ਤੁਹਾਨੂੰ ਦੱਸ ਦੇਣ। ਹੈ ਤੇ ਇੱਕ ਲੌਜਿਕ, ਇੱਕ ਹਿਸਟਰੀ ਆ, ਦੱਸਣੀ ਵੀ ਚਾਹੀਦੀ ਤਾਂ ਜੋ ਲੋਕਾਂ ਨੂੰ ਧਰਮ ਬਾਰੇ ਗਿਆਨ ਹੋ ਸਕੇ। ਗਿਆਨ ਵੀ ਆ, ਪਰ ਜਿਹੜੇ ਅਨਪੜ੍ਹ ਲੋਕ ਨੇ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨਹੀਂ ਗਿਆਨ ਹਨਾ, ਫਿਰ ਉਹਨਾਂ ਲੋਕਾਂ ਨੇ ਟਿੱਪਣੀਆਂ ਕਰਨੀਆਂ, ਬਾਬਾ ਜੀ ਤੁਸੀਂ ਇਵੇਂ ਕਿਵੇਂ ਬੋਲਤਾ, ਇਹ ਨਹੀਂ ਹੋ ਸਕਦਾ। ਸੋ ਹਰੇਕ ਚੀਜ਼ ਦੇ ਵਿੱਚ ਪਿੱਛੇ ਬੜੇ ਲੌਜਿਕ ਹੁੰਦੇ ਨੇ। ਸੋ ਚੱਲਦੇ ਹਾਂ ਅੱਗੇ। बाप जी आज दुकान नहीं लगाए क्या? इधर बैठे हैं फ्री हो? नहीं नहीं, कोई बात नहीं, कोई बात, गुस्सा क्यों कर रहे हो भाई? <laughs> इधर आ जाओ बाबा जी ना, अच्छा फोटो लेने। तो बाबा जी के साथ भैया जी फोटो लेते हुए। तो ਬਿਲਕੁਲ ਇੱਥੋਂ ਅਸੀਂ ਪੈਰਾਂ 'ਚ ਆਹ ਦੇਖੋ ਬਾਈ, ਉਹ ਪੱਥਰ ਹੀ ਪੱਥਰ ਆ, ਉੱਤੋਂ ਜਲ ਧਾਰਾ ਵਗਦੀ ਆ। ਇੱਧਰ ਚੈੱਕ ਕਰੋ भाई, किधर घूम रहे हैं, ऐसे पंगे, इतने पंगे लेते हैं हम लोग सभी और पूरी पब्लिक। सो बिल्कुल चलो चलो, बड़ा बड़ा उबड़ खाबड़ रास्ता, चलो।
चलो चलो चलो, भागो अभी।
हेलो।
<laughs> ਸੋ ਬਿਲਕੁਲ ਦੇਖ ਸਕਦੇ ਆ ਬਾਈ ਯਾਰ, ਮਿੰਟ ਦਾ ਪਤਾ ਨਹੀਂ ਕੀ ਬਣ ਜਾਣਾ ਵਾ। ਸੋ ਬੜਾ ਉਬੜ ਖਾਬੜ ਰਸਤਾ ਬਾਈ ਯਾਰ, ਬੜੇ ਧਿਆਨ ਨਾਲ। ਉਹ ਗਿਆ ਗਿਆ ਗਿਆ, ਫੜ ਲੈ ਫੜ ਲੈ। ਓ ਹੋ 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 ਭਾਈ, ਇਹ ਬੜੀ ਬੜੀ ਮੁਸ਼ਕਿਲ, ਬੜੀ ਮੁਸ਼ਕਿਲ, ਭਾਰੀ ਮੁਸ਼ਕਿਲ, ਭਾਰੀ ਮੁਸ਼ਕਿਲ ਨਾਲ ਫਸ ਗਏ। ਚੱਲ ਰਹੇ हैं ਜੀ, ਜਾ ਰਹੇ ਅੱਗੇ। ਸੋ ਬਿਲਕੁਲ ਇਸ ਤੋਂ ਬਾਅਦ ਆਪਾਂ ਜਾਣਾ ਵਾ ਦੁਰਵਾਸ਼ਾ ਰਿਸ਼ੀ ਜੀ ਤੇ। ਸੋ ਚੈੱਕ ਕਰੋ
एक्टिंग नहीं कर रहे, वो सीरियस वाला रहा।
भैया, खतरनाक रास्तों पे।
चल रहे हैं।
हाँ, मेरे साथ कुछ ऐसे लोगों की टीम है। <laughs> ਹੋ ਹੋ ਦੋ ਧਾਰਾ ਤੋਂ ਆਪਾਂ ਨਿਕਲ ਚੁੱਕੇ ਹਾਂ। ਸੋ ਮੌਸਮ ਇੱਥੋਂ ਦਾ ਪਤਾ ਨਹੀਂ, ਮਿੰਟ 'ਚ ਧੁੱਪ ਚੜ੍ਹ ਜਾਂਦੀ ਆ, ਮਿੰਟ 'ਚ ਗਰਮੀ ਹੋ ਜਾਂਦੀ ਆ, ਮਿੰਟ 'ਚ ਠੰਡ ਹੋ ਜਾਂਦੀ ਆ। वो किधर है गुफा में जाने के लिए?
जी।
ये
नहीं, इधर से आगे से।
आगे से आगे।
अच्छा
अभी तो बहुत दूर है दूध धारा।
नहीं गुफा, अच्छा नीचे, अच्छा एक इधर से भी रास्ता था, मैं पिछली बार गया हूँ नीचे जंगल से।
वही नीचे नीचे चलो ना, चलते हैं यार। नहीं नहीं, आप घूम गए, इधर ना आके उधर ही से गए होंगे।
अच्छा बंद कर दिए क्या? नहीं नहीं, वो आगे से होगा शायद, है ना।
जी जी जी।
चलो चलते हैं जी उधर रास्ते से।
हाँ, बड़े बड़े।
ये है ना बड़े वाले भैया हमारे।
अरे बंदर भैया बताओ, शेर देखा है कभी? <laughs> भाग गए। <laughs> ये जंगल में रहते हैं बंदर लोग, तो उनको पूछना चाहिए भाई।
तुम्हारे इधर भी बंदर वो डरते क्यों देखते?
यहाँ के बंदर, बंदर का है, गुंडा है सब।
बंदर
गुंडा है बंदर भैया, गुंडा वाले
बंदर थोड़ी है, गुंडा है सब। हाँ,
अमरकंटक का डॉन।
Underground mafia.
हाँ हाँ
खतरनाक है तो उनको कितना भगाओगे, वो नहीं फंसेंगे बिना डस्टबिन गिराए।
ਬਿਲਕੁਲ ਬਿਲਕੁਲ। ਉਹ ਬਿਲਕੁਲ ਬਾਈ, ਤਿਲਕਣ ਵੀ ਹੈਗੀ ਆ। ਰਸਤਾ ਤੁਸੀਂ ਦੇਖ ਸਕਦੇ ਜੰਗਲਾਂ ਦਾ। ਕਾਲ ਖਤਰੋਂ ਕੇ ਖਿਲਾੜੀ। ਚਲੋ ਬਸ ਚਲੋ, लेते अभी फोटो वीडियो बना ले, फिर फोटो ही लेते हैं, आ जाओ
बाबा जी, अपना फोन से लीजिए ना बाबा जी, आपके
हाँ चलो।
लेते।
फोन में बहुत खतरनाक।
ਸੋ ਬਿਲਕੁਲ ਆਪਾਂ ਪਹੁੰਚ ਚੁੱਕੇ ਹਾਂ ਜੀ ਦੁਰਵਾਸ਼ਾ ਰਿਸ਼ੀ ਜੀ ਦੀ ਗੁਫਾ ਦੇ ਅੰਦਰ। ਗੁਫਾ ਦੇ ਅੰਦਰ ਵੀ ਤੁਹਾਨੂੰ ਲੈ ਕੇ ਚੱਲਾਂਗੇ। ਗੁਫਾ ਦੇ ਅੰਦਰ ਥੋੜਾ ਜਿਹਾ ਸਾਨੂੰ ਬੱਤੀ ਲਾਈਟ ਵਗੈਰਾ ਜਗਾਉਣੀ ਪਊਗੀ ਤਾਂ ਜਾਇਆ ਜਾਣਾ। ਆਹ ਦੇਖੋ, ਆ ਜਾਓ। ਇੱਥੇ ਦੁਰਵਾਸ਼ਾ ਰਿਸ਼ੀ ਜੀ ਨੇ ਕਈ ਸਾਲ ਤਪੱਸਿਆ ਕੀਤੀ ਸੀ। ਸੋ ਉਹਨਾਂ ਦੀ ਜਿਹੜੀ ਘਰ ਵਾਲੀ ਸੀ ਅਹੱਲਿਆ, ਉਹਦੇ ਨਾਲ ਕੁਕਰਮ ਕੀਤਾ ਸੀ ਇੰਦਰ ਨੇ ਤੇ ਚੰਦਰਮਾ ਨੇ ਉਹਦੀ ਸਹਾਇਤਾ ਕੀਤੀ ਸੀ। ਬੜੀ ਵੱਡੀ ਗਾਥਾ। ਸੋ ਚੱਲਦੇ ਹਾਂ ਥੱਲੇ। ਬਿਲਕੁਲ ਪਹਿਲਾਂ ਆਪਾਂ ਪੈਰ ਹੱਥ ਧੋਵਾਂਗੇ। ਪਹਿਲਾਂ ਆਹ ਗੁਫਾ ਸੀ। ਚਲ ਆ ਜਾਓ इधर।
ਗੁਫਾ ਬੰਦ ਕਰਤੀ ਉਹ।
हाँ वो बंद कर दी। पहले गुफा खुली थी, बाद में बंद कर दी, पीछे आके पता चलता है। इधर से दिखाइए भैया, ये जो ऊपर आ रहे ना, ऊपर से नीचे। ये ਦੇਖੋ, ਇੱਕ ਪੂਰਾ ਵੱਡਾ ਪਹਾੜ, ਪਹਾੜ ਦੇ ਥੱਲੇ ਇੱਧਰ ਵੀ ਹੈ। ਇੱਧਰ ਕਹਿੰਦੇ ਵੀਡੀਓ ਨਹੀਂ ਬਣਾਉਂਦੇ ਤੇ, ਪਰ ਆਪਾਂ ਚੋਰੀ ਕੈਮਰਾ ਲੈ ਜਾਣਾ, ਟੈਨਸ਼ਨ ਨਹੀਂ ਲੈਣੀ।
बंद हो गया।
ਨਹੀਂ, ਬੰਦ ਨਹੀਂ ਹੁਆ। ਸੋ ਬਿਲਕੁਲ ਆਪਾਂ ਗੁਫਾ ਦੇ ਅੰਦਰ ਚੱਲੇ ਆ। ਇਹ ਜਿਹੜੀ ਗੁਫਾ ਇੱਧਰੋਂ ਬੰਦ ਆ। ਸੋ ਬਿਲਕੁਲ ਚੱਲਦੇ ਆ। ਚਲੋ ਜੀ ਚਲੋ। ਫਲੈਸ਼ ਜਗਾ ਲੈ ਬਾਬਾ ਜੀ, ਮੋਬਾਈਲ ਕਾ ਲਾਈਟ। ਸੋ ਬਿਲਕੁਲ ਦੁਰਵਾਸ਼ਾ ਰਿਸ਼ੀ ਜੀ ਦੀ ਫੋਟੋ ਜਿਹੜੀ ਤੁਸੀਂ ਦੇਖ ਰਹੇ ਹੋ।
ਚਲੋ ਜੀ, ਬਿਲਕੁਲ ਆਪਾਂ ਅੰਦਰ ਜਾ ਰਹੇ ਹਾਂ ਗੁਫਾ ਦੇ। ਚਲੋ ਬਾਬਾ ਜੀ ਚਲੋ। ਕੈਮਰਾ ਮੈਂ ਨਾ ਕੱਢ ਹੀ ਲਵਾਂ ਬਿਲਕੁਲ। ਭੈਣ ਦੀ ਆ ਬਾਬਾ ਵੱਜ ਗਿਆ ਦਮਾਲਾ। ਸੋ ਬਿਲਕੁਲ ਉੱਪਰ ਮੇਰਾ सिर तो अभी दो बार हो गया।
नीचे करके आइएगा। नीचे हो जाइए ना, हो जाइए ना।
और नीचे हो जाए, चलो दो बार तो लग गया, चलो कोई बात नहीं।
आशीर्वाद।
आशीर्वाद, सही बात है बिल्कुल।
नीचे नीचे।
तो ਬਾਬਾ ਜੀ ਦੇ ਆਪਾਂ ਬਿਲਕੁਲ ਸਥਾਨ ਤੇ। बाबा जी इधर माता जी हैं लगता है ना?
माता जी।
माता जी।
ਸੋ ਇੱਥੇ ਦੁਰਵਾਸ਼ਾ ਰਿਸ਼ੀ ਜੀ ਨੇ ਜਿਹੜੀ ਭਗਤੀ ਕੀਤੀ ਸੀ ਬਾਈ, ਗੁਫਾ ਦੇ ਅੰਦਰ ਆਉਣਾ ਨਾ ਉੱਤੋਂ ਥੱਲੇ ਕੀ ਨਾਲ ਲੈਂਦੇ ਸਿਰ ਵੱਜਦਾ ਉੱਪਰੋਂ ਥੱਲੇ, ਬੜੀ ਮੁਸ਼ਕਲ ਅੰਦਰ ਆਏ ਆ ਹਨਾ ਬਾਬਾ ਜੀ। ਜੈ ਹੋ ਜੈ ਹੋ ਜੈ ਹੋ। ਬਾਣੀ ਪੜ੍ਹਦੀ ਥੋੜ੍ਹੀ ਜੀ। ਸੋ ਬਿਲਕੁਲ ਇੱਧਰ ਬਾਬਾ ਜੀ ਨੇ ਤਪੱਸਿਆ ਬਾਬਾ ਜੀ ਨੇ ਬਾਬਾ ਜੀ ਦਾ ਹੋ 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 ਬਾਈ ਸਿਰਾ ਹੀ ਸੀ ਕੰਮ। ਹਾਂ ਸੀ ਗੁਫਾ ਬਾਈ, ਹਾਂ ਗੁਫਾ ਸੀ, ਇਹਦੇ ਅੰਦਰ ਜਾਣਾ ਪੈਂਦਾ। Full vlog. So welcome to guys in our new vlog. ਮੈਂ ਸਵਾਗਤ ਕਰਦਾ ਤੁਹਾਡੇ ਨਵੇਂ ਮੇਰੇ ਚੈਨਲ ਤੇ Artravel vlog ਤੇ। ਪਿੱਛੇ ਜਿਹੜੀ ਦੇਖਦੇ ਹੋ ਦੁਰਵਾਸ਼ਾ ਰਿਸ਼ੀ ਜੀ ਦੀ ਗੁਫਾ ਬਾਈ ਯਾਰ, ਜਿਨ੍ਹਾਂ ਨੇ ਬੜੇ ਸ਼ਰਾਪ ਦਿੱਤੇ, ਤੇ ਇਹਦਾ ਫੁੱਲ vlog ਪਾਤਾ ਵਾ ਆਪਾਂ, ਸੋ ਚੈੱਕ ਕਰੋ।
हाँ, यहाँ हम लोग है ना घूमने आए हैं।
ਇਹ ਕਿੱਦਾਂ ਬਣਾ? ਹਾਂਜੀ ਦੇਣਾ ਐਸੇ ਦੇਣਾ। ਸੋ ਇਹ ਸੀ ਜਿਹੜਾ ਤੁਹਾਨੂੰ ਮੈਂ ਦਿਖਾਇਆ ਵਾ ਦੁਰਵਾਸ਼ਾ ਰਿਸ਼ੀ ਜੀ ਦੀ ਗੁਫਾ। ਸੋ ਜਿੱਥੇ ਬਹਿ ਕੇ ਉਹਨਾਂ ਨੇ ਤਪ ਕੀਤਾ ਤੇ ਇਹਨਾਂ ਨਾਲ ਚੰਦਰਮਾ ਤੇ ਇੰਦਰ ਨੇ ਛਲ ਕੀਤਾ ਸੀ, ਉਹਦੀ ਜਿਹੜੀ ਗਾਥਾ ਆਪਾਂ ਤੁਹਾਨੂੰ ਦੇਖੋ। और महाराज जी ठीक है जी, अमृतसर से बता रहे हैं, हर साल आते हैं अमृतसर। मौन व्रत रखे हैं। ठीक है। सो बिल्कुल हाँ जी, कर लिए जी दर्शन, बहुत बहुत आनंद आया जी। हर साल आते हैं, ये चौथी बार आए हैं अभी दर्शन के लिए। ठीक है महाराज, सो ਬਿਲਕੁਲ ਇੱਧਰ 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 ਆ ਜਾਣਾ। ਸੋ ਆਹ ਜਿਹੜੀ ਗੁਫਾ ਸੀ, ਇੱਥੇ ਦੁਰਵਾਸ਼ਾ ਰਿਸ਼ੀ ਜੀ ਨੇ ਤਪ ਕੀਤਾ, ਜਿਹਦੇ ਅੱਜ ਸਥਾਨਾਂ ਤੇ ਤੁਹਾਨੂੰ ਦਰਸ਼ਨ ਕਰਵਾਏ ਨੇ। ਹੁਣ ਆਪਾਂ ਇੱਥੇ ਇੱਕ ਪਾਗਲ ਮਾਈ ਜਿਹਨੂੰ ਕਿਹਾ ਜਾਂਦਾ, ਜਿਹਦੇ ਕੋਲ ਬਹੁਤ ਜ਼ਿਆਦਾ ਸਿੱਧੀ ਆ, ਕੁੱਤੇ, ਸ਼ੇਰ, ਭੇੜੀਏ ਸਾਰਾ ਕੁਝ ਉਹਨਾਂ ਕੋਲ ਹੀ ਰਹਿੰਦੇ ਨੇ ਜਦੋਂ ਰਾਤ ਨੂੰ ਜੰਗਲਾਂ 'ਚ ਜਾਂਦੇ ਨੇ। ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਸੋ ਚਲੋ ਚੱਲਦੇ ਹਾਂ ਦੁਬਾਰਾ ਇਸ ਰਾਹ ਦੀ ਆਪਾਂ ਪਾਤੀ ਆ, ਬਾਅਦ ਤੁਸੀਂ ਬੋਰ ਹੋ ਜਾਓਗੇ। ਸੋ ਮਿਲਦੇ ਹਾਂ ਅਗਲੇ ਰਸਤੇ ਤੇ, ਹੁਣ ਚੱਲਦੇ ਹਾਂ ਜੀ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਐਸੀਆਂ ਚੀਜ਼ਾਂ ਦੇਖਣ ਵਾਸਤੇ ਫੋਲੋ ਕਰ ਲਓ।
ਸੋ ਬਿਲਕੁਲ ਮੈਂ ਤੁਹਾਨੂੰ ਦੱਸਿਆ ਸੀ ਆਪਾਂ ਉਹ ਮਾਈ ਦੇ ਦਰਸ਼ਨ ਕਰਨੇ ਆ, ਜਿਹਨੂੰ ਪਾਗਲ ਮਾਈ ਦੇ ਨਾਂ ਤੋਂ ਕਿਹਾ ਜਾਂਦਾ ਵਾ। ਉਹਨੂੰ ਬਹੁਤ ਰਿੱਧੀ ਸਿੱਧੀ ਪ੍ਰਾਪਤ ਆ ਬਾਈ। ਬਾਕੀ ਗੁਰਬਾਣੀ ਕਹਿੰਦੀ ਆ 9 ਰਿੱਧੀਆਂ 18 ਸਿੱਧੀਆਂ ਪਿੱਛੇ ਲੱਗੀਆਂ ਰਹਿਣ। ਤੇ ਆਹ ਮਾਤਾ ਜੀ ਦੇ ਆਹ ਦਿਖਾਉਂਦੇ ਆ ਤੁਹਾਨੂੰ, ਆਹ ਰਹੇ ਨੇ ਮਾਤਾ ਜੀ, ਮਾਂ ਨਰਮਦਾ ਸਰੂਪਤਾ, ਸ਼੍ਰੀ ਮੀਰਾ ਬਾਈ ਆਸ਼ਰਮ ਕਪਲਧਾਰਾ ਅਮਰਕੰਟਕ। ਸੋ ਬਿਲਕੁਲ ਚੱਲਦੇ ਹਾਂ, ਦੇਖੇ ਮਾਈ ਜੀ?
हाँ।
ਮਈਆ ਜੀ ਹੈ। ਸੋ ਚਲੋ ਚੱਲਦੇ ਹਾਂ ਦਰਸ਼ਨ ਕਰ।
कहाँ?
मैया जी अमृतसर से आए हैं, पंजाब।
हाँ, वहीं रुके।
अमरकंटक, हाँ, कल्याण आश्रम है।
तो हमारे सर से आए।
हाँ जी।
हमारे सर से आए।
हाँ जी।
रात कहाँ रहे?
उधर ही रहते हैं जी, हम कल्याण आश्रम में ही हैं।
कब से?
अभी हो गए कितने दिन हो गए बाबा जी अपन?
12 दिन।
12 दिन हो गए माता जी।
गुरुद्वारा में?
नहीं, गुरुद्वारा के साथ बाबा कल्याण दास जी के पास।
किराया लेता है।
बंद कर दो, बंद। बोल दो मेरे भैया जी, कहाँ तक जाएंगे? कहाँ तक जाएंगे?
हम लोग राजेंद्र राम जाएंगे।
उधर ही है अपने आश्रम। एक आदमी ले जाओ यार हमारा।
और अभी तो घूमेंगे यार हम।
नहीं, सीधा ही घूमेंगे, रास्ते में तो है नहीं कोई जगह।
चौराहा।
वहीं उतार देना। हाँ।
बैठा लो।
जाओ जाओ। हमारे पास बाइक है, चार लोग हैं हम पहले पहले। आप भी इनके साथ ही हैं? नहीं बिठाएंगे? बिठाएंगे वहाँ तक जहाँ जा रहे हैं जंगल पास। चलो ठीक है, तुम्हारे पीछे लगाता हूँ मैं मोटरसाइकिल। <laughs> ਸੋ ਬਿਲਕੁਲ ਇਹ ਸੀ ਸਾਡਾ ਅੱਜ ਦਾ vlog ਕਪਲਧਾਰਾ ਤੇ ਨਾਲ ਜਿਹੜੀ ਮਾਤਾ ਜੀ ਕਈ ਸਾਲਾਂ ਤੋਂ ਬਾਈ ਉਹਨਾਂ ਦੀ ਪੂਜਾ ਹੁੰਦੀ ਆ ਜਦੋਂ ਇੱਥੇ ਕਿਆ ਹੋਤਾ ਜਬ ਉਹ ਮਾਤਾ ਜੀ ਕੇ ਦੁਰਗਾ ਕਿਆ ਬੋਲ ਨਵਰਾਤਰੀ ਤੇ ਬਾਈ ਉਹਨਾਂ ਦੀ ਬੜੀ ਤਗੜੀ ਪੂਜਾ ਦੀ।
हाँ, नवरात्रि में।
ਸਾਧੂ ਯਾਰ ਉੱਥੇ ਅੰਬ ਫਲ ਫਰੂਟ ਚੂਹੇ ਸਭ ਯਾਰ ਇਹ ਸਾਧੂ ਬਿਰਤੀ ਐਸੇ ਬਲੌਗ ਉਗ Durvasha ਰਿਸ਼ੀ ਜੀ ਦੀ ਗੁਫਾ ਜਿਹੜੀ ਉਹ ਵੀ ਤੁਹਾਨੂੰ ਦਿਖਾਈ ਸੀ, ਨਾਲ ਮਾਤਾ ਜੀ ਦੇ ਦਰਸ਼ਨ ਕਰਾਏ ਸੀ। ਇਹ ਸੀ ਸਾਡਾ ਅੱਜ ਦਾ vlog। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਦਿਓ। ਐਸੇ ਹੋਰ vlog ਦੇਖਣ ਵਾਸਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਪਾਇਆ ਕਰੇ ਨਾ ਕਰੇ। ਓਕੇ ਜੀ, ਸਤਿ ਸ੍ਰੀ ਅਕਾਲ, ਆਦਾਬ।